ਉਹ ਜਿਹੜਾ ਬਾਜ਼ਾਰ ਦੇ ਵਿੱਚ ਪੰਦਰਾਂ ਸੌ ਦਾ ਸੂਟ ਆ, ਸਾਡੇ ਕੋਲੋਂ ਲੈ ਜਾਓ ਸਿਰਫ ਪੰਜ ਸੌ ਰੁਪਏ ਦਾ ਸੂਟ। ਪੰਜ ਸੌ ਵਾਲੇ ਸੂਟ ਦੇ ਨਾਲ ਆ ਦੂਜਾ ਸੂਟ ਦਵਾਂਗੇ ਬਿਲਕੁਲ ਫ੍ਰੀ। ਆਹ ਸੂਟ ਫ੍ਰੀ ਦੇ ਵਿੱਚ ਲੈ ਜਾਓ।
ਸਾਢੇ ਛੇ ਸੌ ਦਾ ਸੂਟ ਤਾਂ ਭਾਜੀ ਦੇਣਾ, ਨਾਲ ਉਹਦੇ ਇੱਕ ਕਾਟਨ ਦਾ ਸੂਟ ਕਾਟਨ ਦੇ ਦੁਪੱਟੇ ਨਾਲ ਬਿਲਕੁਲ ਫ੍ਰੀ ਭਾਜੀ।
ਓਏ ਆਹ ਦੇਖੋ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਕਰਤੇ ਛੇ ਸੌ ਪੰਜਾਹ ਚ। ਆਹ ਛੇ ਸੌ ਪੰਜਾਹ ਵਾਲਾ ਸੂਟ ਖਰੀਦੋ, ਛੇ ਸੌ ਪੰਜਾਹ ਵਾਲੇ ਸੂਟ ਦੇ ਨਾਲ ਚਾਰ ਸੌ ਵਾਲਾ ਸੂਟ ਬਿਲਕੁਲ ਫ੍ਰੀ ਕਰਤਾ। ਆ ਦੇਖੋ ਜੀ, ਕੋਈ ਮੰਗਦਾ ਪੰਦਰਾਂ ਸੌ, ਕੋਈ ਮੰਗਦਾ ਸਤਾਰਾਂ ਸੌ, ਸਾਡਾ ਰੇਟ ਸਿਰਫ ਸੱਤ ਸੌ ਪੰਜਾਹ।
ਬਾਜ
ਸੱਤ ਸੌ ਪੰਜਾਹ ਦਾ ਸੂਟ ਨਾਲ ਨਾਇਰਾ ਕੱਟ ਬਿਲਕੁਲ ਫ੍ਰੀ ਦੇਵਾਂਗੇ। ਦੇਖੋ, ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਤੀਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲੋਂ ਸੇਲ ਦੇ ਵਿੱਚ ਸਿਰਫ ਦਸ ਹਜ਼ਾਰ ਦਾ ਲੈ ਜਾਓ। ਜਿੰਨੇ ਸੂਟ ਖਰੀਦੋਗੇ ਉਨੇ ਸੂਟ ਫ੍ਰੀ। ਤੁਸੀਂ ਦਸ ਸੂਟ ਖਰੀਦੋਗੇ ਦਸ ਸੂਟ ਫ੍ਰੀ, ਵੀਹ ਸੂਟ ਖਰੀਦੋਗੇ ਵੀਹ ਸੂਟ ਫ੍ਰੀ। ਤੁਸੀਂ ਚਾਹੇ ਸੌ ਸੂਟ ਖਰੀਦ ਲਓ, ਸੌ ਸੂਟ ਦੇ ਨਾਲ ਸੌ ਸੂਟ ਫ੍ਰੀ ਦੇ ਕੇ ਭੇਜਾਂਗੇ। ਉਹ ਬਾਈ, ਬਾਜ਼ਾਰ 'ਚ ਸਾਰੇ ਦੁਕਾਨਦਾਰਾਂ ਨੇ ਰੱਖੜੀ ਦੇ ਸੂਟਾਂ ਦੀਆਂ ਸੇਲਾਂ ਲਾਤੀਆਂ, ਤੁਸੀਂ ਸੁੱਤੇ ਪਏ ਹੋ। ਕਰੋ ਲੋਕਾਂ ਦਾ ਫਾਇਦਾ ਕੋਈ।
ਉਹ ਭਾਜੀ ਅਸੀਂ ਸੁੱਤੇ ਨਹੀਂ, ਅਸੀਂ ਸੁੱਤੇ ਪਏ ਲੋਕਾਂ ਨੂੰ ਜਗਾ ਰਹੇ ਆ। ਜਿਹੜੇ ਬਾਜ਼ਾਰ 'ਚ ਤੁਹਾਨੂੰ ਪੰਜ ਪੰਜ ਸੌ ਵਾਲੇ ਸੂਟ ਹਜ਼ਾਰ ਹਜ਼ਾਰ ਦੇ ਕਰਕੇ ਇੱਕ ਨਾਲ ਫ੍ਰੀ ਕਰ ਦਿੰਦੇ ਆ, ਅਸੀਂ ਹਜ਼ਾਰ ਹਜ਼ਾਰ ਵਾਲੇ ਸੂਟ ਪਹਿਲਾਂ ਹੀ ਪੰਜ ਪੰਜ ਸੌ ਰੁਪਏ ਦੇ ਵੇਚੀ ਜਾਂਦੇ ਆ, ਪਰ ਅਸੀਂ ਨਾਲ ਤੁਹਾਨੂੰ ਵੱਡਾ ਫਾਇਦਾ ਕਰਕੇ ਦੇ ਰਹੇ ਆ। ਜਿਹੜੇ ਬਾਜ਼ਾਰਾਂ 'ਚ ਇੱਕ ਇੱਕ ਹਜ਼ਾਰ ਰੁਪਏ ਦੇ ਫੋਟੋ ਵਾਲੇ ਸੂਟ ਲੈ ਜਾਓ ਪੰਜ ਪੰਜ ਸੌ ਰੁਪਏ ਦੇ ਵਿੱਚ, ਪੰਜ ਪੰਜ ਸੌ ਰੁਪਏ ਦੇ ਵਿੱਚ ਸੂਟ ਕਰਤੇ ਪੰਜ ਪੰਜ ਸੌ ਰੁਪਏ 'ਚ, ਪੰਜ ਸੌ 'ਚ।
ਅੱਛਾ, ਹਜ਼ਾਰ ਹਜ਼ਾਰਾਂ ਸੂਟ ਪੰਜ ਸੌ 'ਚ ਕਰਤਾ।
ਲਓ ਜੀ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਪੰਜ ਪੰਜ ਸੌ ਦੇ ਤਾਂ ਕਰਤੇ ਆ। ਆ ਨਾਲ ਇੱਕ ਸੂਟ ਬਿਲਕੁਲ ਫ੍ਰੀ ਦੇਣਾ, ਪੰਜ ਮੀਟਰ ਫਿਓਨਾ ਦਾ ਸੂਟ ਬਿਲਕੁਲ ਫ੍ਰੀ ਭਾਜੀ।
ਉਹ ਲਓ, ਆਹ ਤਾਂ ਬਾਕੀ ਪਟਾਕਾ ਪਾਤਾ, ਪਟਾਕਾ ਪਾਤਾ। ਉਹ ਜਿਹੜਾ ਬਾਜ਼ਾਰ ਦੇ ਵਿੱਚ ਪੰਦਰਾਂ ਸੌ ਦਾ ਸੂਟ ਆ, ਸਾਡੇ ਕੋਲੋਂ ਲੈ ਜਾਓ ਸਿਰਫ ਪੰਜ ਸੌ ਰੁਪਏ ਦਾ ਸੂਟ। ਪੰਜ ਸੌ ਵਾਲੇ ਸੂਟ ਦੇ ਨਾਲ ਆ ਦੂਜਾ ਸੂਟ ਦਵਾਂਗੇ ਬਿਲਕੁਲ ਫ੍ਰੀ। ਆਹ ਸੂਟ ਫ੍ਰੀ ਦੇ ਵਿੱਚ ਲੈ ਜਾਓ। ਪੰਦਰਾਂ ਸੌ ਹਜ਼ਾਰ ਵਾਲਾ ਸੂਟ ਪੰਜ ਸੌ ਹੀ ਕਰਤਾ, ਨਾਲ ਇੱਕ ਸੂਟ ਫ੍ਰੀ ਕਰਤਾ। ਰੱਖੜੀ ਦੇ ਲਾਤੀ ਬਹੁਤ ਵੱਡੀ ਸੇਲ, ਸਿਰਫ ਚਾਰ ਦਿਨ।
ਬਿਲਕੁਲ ਭਾਜੀ, ਚਾਹੇ ਡਿਜ਼ਾਈਨ ਆਹ ਲੈ ਲਓ, ਚਾਹੇ ਡਿਜ਼ਾਈਨ ਆਹ ਲੈ ਲਓ, ਚਾਹੇ ਡਿਜ਼ਾਈਨ ਆਹ ਲੈ ਲਓ। ਦੇਖੋ ਜੀ ਰੰਗਾ ਮੇਚੀ ਕਿੰਨੀ ਆ ਗਈ, ਧਾਕ ਪੂਰੀ, ਰੇਟ ਲਾਤਾ ਇੱਕ ਪੰਜ ਸੌ ਰੁਪਿਆ।
ਦੇਖੋ ਜੀ, ਬਾਰ-ਬਾਰ ਦੱਸੀ ਜਾਂਦੇ ਆ। ਆਹ ਚੱਕੋ ਜੀ, ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਵਾਲੇ ਸੂਟ ਪੰਜ ਪੰਜ ਸੌ ਚ ਲੈ ਜਾਓ, ਪੰਜ ਪੰਜ ਸੌ ਚ ਲੈ ਜਾਓ। ਪੰਜ ਸੌ ਵਾਲੇ ਸੂਟ ਦੇ ਨਾਲ ਆਹ ਦੂਜਾ ਸੂਟ ਬਿਲਕੁਲ ਫ੍ਰੀ ਦੇਣਾ। ਇਹ ਤੋਂ ਜਿਹੜਾ ਮਰਜ਼ੀ ਡਿਜ਼ਾਈਨ ਕੱਢ ਕੇ ਲੈ ਜਾਓ, ਇੱਕ ਸੂਟ ਦੇ ਨਾਲ ਦੂਜਾ ਸੂਟ ਫ੍ਰੀ ਕਰਤਾ।
ਆਹ ਚੱਕੋ ਜੀ, ਜਿਹੜੇ ਜਾਮ ਕਾਟਨ ਦੇ ਸੂਟ ਦੋ ਦੋ ਹਜ਼ਾਰ ਦੇ ਬਾਜ਼ਾਰਾਂ 'ਚ ਮਿਲਦੇ ਆ, ਚੱਕੋ ਸਾਢੇ ਛੇ ਸੌ ਰੁਪਏ ਦਾ ਸੂਟ ਕਰਤਾ, ਜਿਹੜਾ ਬਾਰਾਂ ਪਝੱਤਰ ਪਝੱਤਰ ਦਾ ਬਾਜ਼ਾਰ 'ਚ ਵਿਕਦਾ, ਸਾਢੇ ਛੇ ਸੌ ਦਾ ਕਰਤਾ, ਜਿੰਨਾ ਮਰਜ਼ੀ ਲੈ ਲਓ। ਸਾਢੇ ਛੇ ਸੌ ਦਾ ਸੂਟ ਤਾਂ ਭਾਜੀ ਦੇਣਾ, ਨਾਲ ਉਹਦੇ ਇੱਕ ਕਾਟਨ ਦਾ ਸੂਟ ਕਾਟਨ ਦੇ ਦੁਪੱਟੇ ਨਾਲ ਬਿਲਕੁਲ ਫ੍ਰੀ ਭਾਜੀ।
ਉਹ ਕਰਤੇ ਫੇਰੇ, ਕਰਤੇ ਫੇਰੇ, ਕਰਤੇ ਫੇਰੇ। ਓਏ ਆਹ ਦੇਖੋ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਕਰਤੇ ਛੇ ਸੌ ਪੰਜਾਹ ਚ। ਆਹ ਛੇ ਸੌ ਪੰਜਾਹ ਵਾਲਾ ਸੂਟ ਖਰੀਦੋ, ਛੇ ਸੌ ਪੰਜਾਹ ਵਾਲੇ ਸੂਟ ਦੇ ਨਾਲ ਚਾਰ ਸੌ ਵਾਲਾ ਸੂਟ ਬਿਲਕੁਲ ਫ੍ਰੀ ਕਰਤਾ। ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜਬਰੀ ਦਾ ਕੱਪੜਾ ਲੈਣਾ, ਉਹ ਦੇਣ ਲੈਣ ਕਰਨਾ, ਛੇਤੀ ਆ ਜਾਓ Uncle Om Butter Road Qadian.
ਦੇਖੋ ਜੀ, ਤਗੜਾ ਸਟਾਕ ਆ ਗਿਆ, ਸੂਟ ਬਿਲਕੁਲ ਫ੍ਰੀ ਦੇ ਦੇਣੇ ਆ ਚਾਰ ਚਾਰ ਸੌ ਵਾਲੇ ਸਾਢੇ ਛੇ ਸੌ ਰੁਪਏ ਦੇ ਨਾਲ। ਧਿਆਨ ਨਾਲ ਸੇਲ ਸੁਣ ਲਓ, ਆਹ ਸਾਢੇ ਛੇ ਸੌ ਰੁਪਏ ਵਾਲੇ ਸੂਟ ਜਿੰਨੇ ਵੀ ਕਢਾਈ ਵਾਲੇ, ਪ੍ਰਿੰਟ ਵਾਲੇ, ਜਿਹੜੇ ਵੀ ਦਾਜਵਰੀ ਵਾਲੇ ਕੱਪੜੇ ਵਾਲੇ ਪਏ, ਸਾਰੇ ਸਾਢੇ ਛੇ ਸੌ ਦੇ, ਉਹਨਾਂ ਨਾਲ ਆ ਸੂਟ ਬਿਲਕੁਲ ਫ੍ਰੀ ਦੁਪੱਟੇ ਦੇ ਨਾਲ ਭਾਜੀ।
ਦੇਖੋ ਜੀ, ਬਾਰ-ਬਾਰ ਕਹਿ ਰਹੇ ਆ, ਆਹ ਸਟਾਕ ਪਿਆ ਸਾਡੇ ਕੋਲ, ਦੇਖੋ ਆਹ ਸਾਰਾ ਹੀ ਸਟਾਕ। ਇਹ ਸਟਾਕ ਕਲੀਅਰ ਕਰਨਾ, ਜਦੋਂ ਸਟਾਕ ਕਲੀਅਰ ਹੋ ਗਿਆ ਉਦੋਂ ਬਾਅਦ ਸੇਲ ਬੰਦ ਆ। ਇਸ ਕਰਕੇ ਕਹਿੰਦੇ ਛੇਤੀ ਛੇਤੀ ਆ ਜਾਓ। ਬਾਰਾਂ ਸੌ ਵਾਲਾ ਸੂਟ ਪੰਜ ਸੌ ਦਾ ਦੇਵਾਂਗੇ, ਉਹਦੇ ਨਾਲ ਦੂਜਾ ਸੂਟ ਬਿਲਕੁਲ ਫ੍ਰੀ। ਪੰਦਰਾਂ ਸੌ ਵਾਲਾ ਸੂਟ ਦੇਵਾਂਗੇ ਛੇ ਸੌ ਪੰਜਾਹ ਚ, ਉਹਦੇ ਨਾਲ ਵੀ ਕਾਟਨ ਦਾ ਚਾਰ ਸੌ ਵਾਲਾ ਸੂਟ ਦੇਵਾਂਗੇ ਬਿਲਕੁਲ ਫ੍ਰੀ।
ਦੇਖੋ ਜੀ, ਰਾਮਟੈਕਸ ਦੇ ਸਾਹਿਬਾ ਦੇ ਸੂਟ ਆ ਗਏ ਆ ਕਢਾਈ ਵਾਲੇ, ਜਿਹੜੇ ਬਾਜ਼ਾਰਾਂ 'ਚ ਦੋ ਦੋ ਹਜ਼ਾਰ ਰੁਪਏ ਦਾ ਮਿਲਦਾ, ਚੱਕੋ ਸਾਢੇ ਸੱਤ ਸੌ ਰੁਪਏ ਦਾ, ਸਾਢੇ ਸੱਤ ਸੌ ਰੁਪਏ ਦਾ ਸੂਟ ਦੇਣਾ ਵਾ। ਚੈਲੰਜ ਕਰਕੇ ਕਹਿੰਦੇ ਆ, ਜਿਹੜਾ ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਦਾ ਵਿਕਦਾ, ਇੱਥੇ ਸਾਢੇ ਸੱਤ ਸੌ ਰੁਪਏ ਦਾ ਸੂਟ ਦੇਣਾ। ਟੌਪ ਦਾ ਡਿਜ਼ਾਈਨ ਚੈੱਕ ਕਰ ਲਓ ਜੀ।
ਆ ਦੇਖੋ ਜੀ, ਕੋਈ ਮੰਗਦਾ ਪੰਦਰਾਂ ਸੌ, ਕੋਈ ਮੰਗਦਾ ਸਤਾਰਾਂ ਸੌ, ਸਾਡਾ ਰੇਟ ਸਿਰਫ ਸੱਤ ਸੌ ਪੰਜਾਹ। ਸੱਤ ਸੌ ਪੰਜਾਹ ਦਾ ਸੂਟ ਨਾਲ ਨਾਇਰਾ ਕੱਟ ਬਿਲਕੁਲ ਫ੍ਰੀ ਦੇਵਾਂਗੇ। ਸਾਢੇ ਸੱਤ ਸੌ ਵਾਲੇ ਸੂਟ ਦੇ ਨਾਲ ਨਾਇਰਾ ਕੱਟ ਬਿਲਕੁਲ ਫ੍ਰੀ। ਔਰ ਰੈਡੀਮੇਡ ਸਟਿਚ ਕੀਤਾ ਨਾਇਰਾ ਕੱਟ ਸੂਟ ਜਿਹੜਾ ਬਾਜ਼ਾਰ 'ਚ ਛੇ ਸੱਤ ਸੌ ਦਾ ਮਿਲਦਾ, ਇੱਥੇ ਸਾਢੇ ਸੱਤ ਸੌ ਸੂਟ ਦੇ ਨਾਲ ਨਾਇਰਾ ਕੱਟ ਬਿਲਕੁਲ ਫ੍ਰੀ ਦੇਵਾਂਗੇ।
ਦੇਖੋ ਜੀ, ਚੈਲੰਜ ਕਰਕੇ ਕਹਿੰਦੇ ਆ, ਇਦਾਂ ਦੀ ਡਿਜ਼ਾਈਨਿੰਗ ਕਿਸੇ ਨੇ ਸਾਢੇ ਸੱਤ ਸੌ ਰੁਪਏ ਦੀ ਨਹੀਂ ਦੇਣੀ, ਕਿਸੇ ਨੇ ਤੁਹਾਨੂੰ ਰੈਡੀਮੇਡ ਨਾਇਰਾ ਕੱਟ ਫ੍ਰੀ ਨਹੀਂ ਦੇਣਾ। ਡਿਜ਼ਾਈਨ ਚੈੱਕ ਕਰੋ, ਟੌਪ ਕਲਾਸ ਲਗਜ਼ਰੀ ਰਾਮਟੈਕਸ ਸਾਹਿਬਾ ਦੇ ਬੇਸ ਤਗੜੇ ਤਗੜੇ ਬ੍ਰਾਂਡ ਲਾਤੇ ਸਾਢੇ ਸੱਤ ਸੌ ਰੁਪਏ ਦਾ ਜੀ।
ਦੇਖੋ, ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਤੀਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲੋਂ ਸੇਲ ਦੇ ਵਿੱਚ ਸਿਰਫ ਦਸ ਹਜ਼ਾਰ ਦਾ ਲੈ ਜਾਓ। ਜਿੰਨੇ ਸੂਟ ਖਰੀਦੋਗੇ ਉਨੇ ਸੂਟ ਫ੍ਰੀ। ਤੁਸੀਂ ਦਸ ਸੂਟ ਖਰੀਦੋਗੇ ਦਸ ਸੂਟ ਫ੍ਰੀ, ਵੀਹ ਸੂਟ ਖਰੀਦੋਗੇ ਵੀਹ ਸੂਟ ਫ੍ਰੀ, ਤੁਸੀਂ ਚਾਹੇ ਸੌ ਸੂਟ ਖਰੀਦ ਲਓ।
ਚਾਹੇ ਤੁਸੀਂ ਰੀਸੇਲਰ ਹੋ, ਚਾਹੇ ਬੁਟੀਕ ਹੈ, ਚਾਹੇ ਤੁਹਾਡੀ ਛੋਟੀ ਮੋਟੀ ਦੁਕਾਨਦਾਰ ਹੋ, ਜਾਂ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਤਾਂ ਆ ਜਾਓ Uncle Om Butter Road Qadian. ਸਾਰਾ ਦਾ ਸਾਰਾ ਸਟਾਕ ਕਲੀਅਰ ਕਰ ਦੇਣਾ, ਚਾਹੇ ਆਹ ਢੇਰੀ ਹੋਵੇ ਚਾਹੇ ਉਹ ਢੇਰੀ ਹੋਵੇ, ਬਿਲਕੁਲ ਫ੍ਰੀ ਦੇ ਭਾਅ ਦੇ ਰਹੇ ਆ। ਜਿਹੜੇ ਬਾਜ਼ਾਰਾਂ ਦੇ ਵਿੱਚ ਕੋਈ ਪੱਚੀ ਪਰਸੈਂਟ ਕੋਈ ਤੀਹ ਪਰਸੈਂਟ ਲੈਸ ਲਾਉਂਦਾ ਨਾ, ਆਹ ਸੇਲ ਜਿਹੜੀ ਲਾਤੀ ਹੈ ਸਭ ਤੋਂ ਵੱਡੀ ਸੇਲ ਲਾਤੀ ਜੀ।
ਉਹ ਸਿਆਣੇ ਬਣੋ, ਸਿਆਣੇ ਬਣੋ, ਨਾ ਕਰਾਓ ਲੁੱਟਾਂ, ਨਾ ਕਰਾਓ ਲੁੱਟਾਂ, ਉਹ ਲੁੱਟਾਂ ਨਾ ਕਰਾਓ, ਸਿੱਧੇ Uncle Om Butter Road Qadian ਆ ਜਾਓ, ਸਟਾਕ ਸਾਰਾ ਹੀ ਕਲੀਅਰ ਕਰ ਦੇਣਾ। ਰੱਖੜੀ ਤੇ ਬਹੁਤ ਵੱਡੀ ਸੇਲ, ਭੈਣਾਂ ਭਰਾਵਾਂ ਦੇ ਫੇਰੇ। ਉਹ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜਬਰੀ ਦਾ ਕੱਪੜਾ ਲੈਣਾ, ਆਹ ਚੱਕੋ ਪੰਜ ਪੰਜ ਸੌ ਦੇ ਵਿੱਚ ਛੇ ਛੇ ਸੱਤ ਸੱਤ ਸੌ ਵਾਲੇ ਸੂਟਾਂ 'ਚ ਇੱਕ ਸੂਟ ਨਾਲ ਦੂਜਾ ਸੂਟ ਫ੍ਰੀ। ਆਹ ਦੇਖੋ ਪੰਜ ਸੌ ਵਾਲਾ ਸੂਟ, ਇਹ ਬੁਟੀਕ ਪੀਸ ਆ, ਪੰਜ ਸੌ ਦਾ ਤੁਹਾਨੂੰ ਆਹ ਸੂਟ ਦਵਾਂਗੇ। ਪੰਜ ਸੌ ਵਾਲੇ ਸੂਟ ਦੇ ਨਾਲ ਆਹ ਦੂਜਾ ਪੰਜ ਮੀਟਰ ਦਾ ਪ੍ਰਿੰਟ ਸੂਟ ਇਹ ਦਵਾਂਗੇ ਬਿਲਕੁਲ ਫ੍ਰੀ।
ਦੇਖੋ ਜੀ, ਸਾਢੇ ਛੇ ਸੌ ਵਾਲੇ ਬੁਟੀਕ ਟੌਪ ਕਲਾਸ ਦੇ ਡਿਜ਼ਾਈਨ ਦੇ ਰਹੇ ਆ, ਕੋਈ ਲਾਟ ਨਹੀਂ, ਫਰੈਸ਼ ਸੌਦੇ ਆ। ਤੁਸੀਂ ਚੈੱਕ ਕਰ ਲਓ, ਨਵੇਂ ਡਿਜ਼ਾਈਨ ਆਏ ਆ, ਇੱਕ ਤੋਂ ਇੱਕ ਟੌਪ ਤੋਂ ਟੌਪ ਡਿਜ਼ਾਈਨ ਆ। ਦੇਖੋ ਸਾਢੇ ਛੇ ਸੌ ਦਾ ਸੂਟ ਆ, ਉਹਦੇ ਨਾਲ ਕਾਟਨ ਦਾ ਸੂਟ ਢਾਈ ਸੌ ਰੁਪਏ ਵਾਲਾ ਬਿਲਕੁਲ ਫ੍ਰੀ ਦੇ ਰਹੇ ਆ। ਚੈਲੰਜ ਕਰਕੇ ਕਹਿੰਦੇ ਆ, ਬੁੱਟਰ ਰੋਡ ਕਾਦੀਆਂ 'ਚ ਇਤਿਹਾਸ ਦੀ ਸਭ ਤੋਂ ਵੱਡੀ ਸੇਲ ਲੱਗੀ ਆ। ਆ ਜਾਓ Uncle Om Butter Road Qadian, ਜਿਹੜਾ ਦਾਜਵਰੀ ਦਾ ਕੱਪੜਾ ਟੌਪ ਦੇ ਰਾਮਟੈਕਸ ਸਹਿਬਾ ਦੇ ਜਿਹੜੇ ਡਿਜ਼ਾਈਨ ਆ, ਜਿਹੜੇ ਸਾਢੇ ਸੱਤ ਸੌ ਦੇ ਕਰਤੇ ਆ, ਉਹਦੇ ਨਾਲ ਨਾਇਰਾ ਕੱਟ ਰੈਡੀਮੇਡ ਸੂਟ ਬਿਲਕੁਲ ਫ੍ਰੀ ਭਾਜੀ।
ਸੋ ਇਸ ਤੋਂ ਇਲਾਵਾ ਤੁਸੀਂ ਹੋਰ ਵੀ ਜਿਹੜੀ ਮਰਜ਼ੀ ਵੈਰਾਈਟੀ ਲੈ ਜਾਓ, ਉਹਦੇ ਵਿੱਚ ਵੱਡੇ ਫਾਇਦੇ ਕਰਾਂਗੇ। ਸਾਡੇ ਕੋਲ ਆ ਜਾਓ, ਕੌਡੀਆਂ ਦੇ ਭਾਅ ਕੱਪੜਾ। Uncle Om, Butter Road Qadian. Number screen ਤੇ, ਕੋਈ ਜਾਣ ਕੇ ਲੈਣੀ ਆ, ਫੋਨ ਤੁਸੀਂ ਕਰ ਸਕਦੇ ਹੋ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਕਾਦੀਆਂ।